ਪਿੰਡ ਦੇ ਵਿੱਚੋਂ ਇਕੱਠੇ ਹੋ ਕੇ ਗਏ ਲੋਕ ਪੂਰੇ ਪਰਿਵਾਰਾਂ ਦੇ ਸਮੇਤ ਜਦੋਂ ਮੱਥਾ ਟੇਕਣ ਪਹੁੰਚਦੇ ਨੇ ਤਾਂ ਉੱਥੋਂ ਖੁਸ਼ੀ-ਖੁਸ਼ੀ ਵਾਪਸ ਘਰ ਨੂੰ ਪਰਤ ਰਹੇ ਹੁੰਦੇ ਨੇ, ਪਰ ਇਸੇ ਦੌਰਾਨ ਹੀ ਕਈ ਪਰਿਵਾਰ ਉਜੜ ਗਏ। ਪਤਾ ਲੱਗਿਆ ਕਿ ਇੱਕੋ ਝਟਕੇ ਦੇ ਵਿੱਚ ਪੰਜ ਜਾਣਿਆਂ ਦੀ ਜਾਨ ਚਲੀ ਗਈ ਅਤੇ ਮੱਥਾ ਟੇਕਣ ਗਏ ਹੋਰ ਸਾਰੇ ਹੀ ਲੋਕ ਜ਼ਖਮੀ ਹੋ ਗਏ। ਕੋਟਕਪੂਰਾ ਦੇ ਨਜ਼ਦੀਕੀ ਪਿੰਡ ਪੰਜਗਰਾਈਂ ਖੁਰਦ ਦੇ ਨੇੜੇ ਤੜਕੇ ਟਾਟਾ ਐਸ ਅਤੇ ਟਰਾਲੇ ਦੇ ਵਿਚਕਾਰ ਭਿਆਨਕ ਟੱਕਰ ਹੋ ਗਈ ਹੈ, ਜਿਸ ਦੇ ਵਿੱਚ ਦੋ ਔਰਤਾਂ ਸਮੇਤ ਪੰਜ ਜਾਣਿਆਂ ਦੀ ਜਾਨ ਚਲੀ ਗਈ। ਅੱਠ ਜਾਣੇ ਇਸ ਦੇ ਵਿੱਚ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ। ਚਸ਼ਮਦੀਦਾਂ ਦੇ ਵੱਲੋਂ ਅਤੇ ਜਿਨ੍ਹਾਂ ਦੇ ਨਾਲ ਇਹ ਸਾਰੀ ਘਟਨਾ ਵਾਪਰੀ, ਉਹਨਾਂ ਦੱਸਿਆ ਇਹ ਹਾਦਸਾ ਇੰਨਾ ਭਿਆਨਕ ਸੀ ਕਿ ਵਾਹਨ ਦੇ ਵੀ ਦੋ ਟੋਟੇ ਹੋ ਗਏ। ਫਿਲਹਾਲ ਜ਼ਖਮੀਆਂ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ ਤੇ ਸਾਰੇ ਮੁਕਤਸਰ ਦੇ ਪਿੰਡ ਮਰਾੜ ਕਲਾਂ ਦੇ ਵਸਨੀਕ ਦੱਸੇ ਜਾ ਰਹੇ ਨੇ, ਜੋ ਕਿ ਬਾਘਾ ਪੁਰਾਣਾ ਦੇ ਪਿੰਡ ਨਿਗਾਹਾ ਵਿਖੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਤੋਂ ਬਾਅਦ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਵਾਪਸ ਘਰ ਨੂੰ ਆ ਰਹੇ ਸਨ। ਪੰਜਗਰਾਈਂ ਖੁਰਦ ਦੇ ਨੇੜੇ ਸਾਹਮਣੇ ਤੋਂ ਆ ਰਹੇ ਤੇਜ਼ ਰਫ਼ਤਾਰ ਵਾਹਨ ਨੇ ਉਹਨਾਂ ਨੂੰ ਟੱਕਰ ਮਾਰੀ ਹੈ, ਜਿਸ ਦੇ ਵਿੱਚ ਪੰਜ ਜਾਣਿਆਂ ਦੀ ਜਾਨ ਗਈ ਹੈ ਅਤੇ ਇਹਨਾਂ ਮ੍ਰਿਤਕਾਂ ਦੀ ਪਛਾਣ ਸੁਖਦੇਵ ਰਾਜ ਉਮਰ 38 ਸਾਲ, ਲਵਪ੍ਰੀਤ ਉਮਰ 22 ਸਾਲ, ਕਰਮਜੀਤ ਕੌਰ ਪਤਨੀ ਸੁਰੇਸ਼ ਕੁਮਾਰ ਉਮਰ 36 ਸਾਲ, ਕਰਮਜੀਤ ਕੌਰ ਪਤਨੀ ਸੁਖਚੈਨ ਸਿੰਘ ਉਮਰ 35 ਸਾਲ ਅਤੇ ਦੀਪਕ ਕੁਮਾਰ ਜਿਸ ਦੀ ਉਮਰ 27 ਸਾਲ ਦੀ ਸੀ, ਉਹਨਾਂ ਦੇ ਵਜੋਂ ਪਛਾਣ ਕੀਤੀ ਗਈ ਹੈ। ਸਾਰੇ ਹੀ ਮ੍ਰਿਤਕ ਮੁਕਤਸਰ ਦੇ ਪਿੰਡ ਮਰਾੜ ਕਲਾਂ ਦੇ ਰਹਿਣ ਵਾਲੇ ਨੇ। ਇਸ ਮੌਕੇ ਤੇ ਇੱਕ ਮ੍ਰਿਤਕ ਔਰਤ ਦੇ ਪਤੀ ਦੇ ਵੱਲੋਂ ਦੱਸਿਆ ਗਿਆ ਕਿ ਇਹ ਸਾਰਾ ਹਾਦਸਾ ਕਿਵੇਂ ਵਾਪਰਿਆ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਘਰ ਦੇ ਦੋ ਜੀਅ ਗਵਾ ਦਿੱਤੇ ਅਤੇ ਡਰਾਈਵਰ ਦੀ ਹਾਲਤ ਵੀ ਕੀ ਹੈ ਉਸ ਬਾਰੇ ਵੀ ਦੱਸਿਆ ਗਿਆ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਇੰਨੀ ਜ਼ੋਰਦਾਰ ਟੱਕਰ ਹੋਈ ਜਿਸ ਦੇ ਵਿੱਚ ਉਹਨਾਂ ਦੀ ਗੱਡੀ ਦੇ ਦੋ ਟੋਟੇ ਹੋ ਗਏ ਅਤੇ ਮੌਕੇ ਤੇ ਹੀ ਪੰਜ ਜਾਣੇ ਇਸ ਦੁਨੀਆ ਤੋਂ ਚਲੇ ਗਏ।
ਹੁਣ ਜੀ ਅਸੀਂ ਆ ਰਹੇ ਸੀ ਜੀ ਅੱਗੋਂ ਜੀ, ਅਸੀਂ ਆਪਦੀ ਸਾਈਡ।
ਕਿੱਥੋਂ ਆ ਰਹੇ ਸੀ ਜੀ, ਕਿੱਥੇ ਜਾ ਰਹੇ ਸੀ?
ਬਾਬੇ ਪੀਰ ਨਿਗਾਹੇ ਤੋਂ ਆ ਰਹੇ ਸੀਗੇ ਜੀ। ਅਸੀਂ ਆਪਦੀ ਸਾਈਡ ਤੇ ਅੱਗੋਂ ਸੀ ਜਦ ਟਰਾਲਾ ਦੇਖਿਆ, ਅਸੀਂ ਰੋਕ ਚੁੱਕੇ ਸੀਗੇ ਜੀ।
ਤੁਸੀਂ ਕਾਹਦੇ ਤੇ ਸੀ?
ਅਸੀਂ ਛੋਟੇ ਹਾਥੀ ਤੇ ਸੀਗੇ ਜੀ। ਸਾਨੂੰ ਇੱਕੇ ਵਾਰੀ ਜਦ ਟਰਾਲੇ ਨੇ ਫੇਟ ਮਾਰੀ, ਚੱਕ ਕੇ ਸਾਡੀ ਦੋਵੇਂ ਪਾਸੇ ਖੇੜਤੇ ਜੀ। ਅਗਲਾ ਪਾਸਾ ਅੱਡ ਕਰਤਾ, ਪਿਛਲਾ ਅੱਡ ਕਰਤਾ ਜੀ। ਇਹਦੇ ਵਿੱਚ ਸਾਡੀ ਪੰਜ ਜਣਿਆਂ ਦੀ ਮੌਤ ਹੋ ਚੁੱਕੀ ਹੈ ਜੀ। ਇੱਕ ਮੇਰੀ ਵਾਈਫ ਦੀ, ਦੋ ਮੇਰੇ ਯਾਰ ਦੋਸਤ ਸੀ, ਇੱਕ ਡਰਾਈਵਰ ਦੀ। ਇਸ ਪੰਜ ਜਣੇ ਇਸ ਤੱਕ ਤੋਂ ਮੌਤ ਚੁੱਕੇ ਆ। ਇੱਕੋ ਪਿੰਡ ਦੇ ਸੀਗੇ ਜੀ, ਮਰਾੜ ਕਲਾਂ ਦੇ ਜੀ।
ਤੁਸੀਂ ਵੀ ਸਵਾਰ ਸੀ ਉਹਦੇ ਵਿੱਚ?
ਹਾਂਜੀ, ਮੈਂ ਵੀ ਸਵਾਰ ਸੀ ਉਸ 'ਚ।
ਬਾਕੀਆਂ ਸੱਟਾਂ ਵੀ ਵੱਜੀਆਂ?
ਸੱਟਾਂ ਵੀ ਵੱਜੀਆਂ ਜੀ।
ਕਿੰਨੇ ਬੰਦੇ ਸਵਾਰ ਸੀ ਉਹਦੇ ਵਿੱਚ?
ਤਕਰੀਬਨ ਜੀ ਬੰਦੇ ਅਸੀਂ 10-11 ਬੰਦੇ ਸੀ, ਵਿੱਚ ਬੱਚੇ ਸੀਗੇ ਜੀ, ਤਿੰਨ ਚਾਰ ਬੱਚੇ ਸੀ।
ਕੋਈ ਜ਼ਖਮੀ ਵੀ ਹੋਏ?
ਜ਼ਖਮੀ ਸਾਰੇ ਹੀ ਹੋਏ ਆ ਜੀ।
ਕੀ ਚਾਹੁੰਦੇ ਹੋ?
ਸਾਨੂੰ ਇਨਸਾਫ ਚਾਹੀਦਾ ਹੈਗਾ ਜੀ।
ਤੇ ਉਹ ਟਰੱਕ ਵਾਲਾ?
ਟਰੱਕ ਵਾਲਾ ਜੀ ਉੱਥੇ ਹੀ ਸੀਗਾ ਜੀ, ਦੇਖੋ ਫੜਿਆ ਹੋਇਆ ਹੈਗਾ ਜੀ।